ਖੇਡਣਾ ਸੌਖਾ ਕਿ ਰੈਫਰੀ ਕਰਨੀ ਸੌਖੀ ਹੈ? ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ? ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ? ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਾਤਰ ਕੁੱਕਰੀ। ਅੱਜ ਜਿਹੜੇ ਆਪਾਂ ਟੂਰਨਾਮੈਂਟ ਤੇ ਚੱਲੇ ਆਂ ਜੀ, ਇਹ ਆ ਜ਼ਿਲ੍ਹਾ ਮੁਕਤਸਰ ਦੇ ਵਿੱਚ ਫੂਲੇਵਾਲਾ, ਜ਼ਿਲ੍ਹਾ ਮੁਕਤਸਰ ਫੂਲੇਵਾਲਾ ਟੂਰਨਾਮੈਂਟ ਤੇ ਆਪਾਂ ਚੱਲੇ ਆਂ ਤੇ ਅੱਜ ਆਪਾਂ ਜਾ ਕੇ ਲੋਕਾਂ ਦੀ ਰਾਏ ਲੈਂਦੇ ਆਂ ਵੀ ਰੈਫਰੀ ਕਰਨੀ ਸੌਖੀ ਆ ਕਿ ਫੁੱਟਬਾਲ ਖੇਡਣਾ ਸੌਖਾ ਵਾ। ਕੋਚ, ਖੇਡਣਾ ਸੌਖਾ ਕਿ ਰੈਫਰੀ ਕਰਨੀ ਸੌਖੀ ਆ?
ਖੇਡਣਾ ਸੌਖਾ।
ਲੈ ਅਮਰੀਕ, ਤੂੰ ਵੀਰੇ?
ਸੇਮ ਬਾਈ।
ਸੇਮ। ਦੱਸ ਵੀਰੇ।
ਬਾਈ, ਖੇਡਣਾ ਬਹੁਤ ਸੌਖਾ, ਰੈਫਰੀ ਕਰਨੀ ਬਹੁਤ ਔਖੀ ਹੈ। ਰੈਫਰੀ ਦੇ ਵਿੱਚ ਤਾਂ ਤੈਨੂੰ ਪਤਾ ਹੀ ਆ, ਤੂੰ ਆਪ ਇੱਕ ਰੈਫਰੀ ਪੈਨਲ ਦਾ ਬੰਦਾ ਸਾਡੇ ਦਾ।
ਨਹੀਂ, ਇਹ ਤਾਂ ਮੈਂ ਵੀ ਤੁਹਾਡੇ ਨਾਲ ਹੀ ਆ ਵੈਸੇ। ਖੇਡਣਾ ਸੌਖਾ ਕਿ ਰੈਫਰੀ ਕਰਨੀ ਸੌਖੀ ਆ? ਦੋਨੇ ਕੁਝ ਹੀ ਔਖਾ ਵਾ। ਨਹੀਂ, ਜਿਆਦੇ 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 ਕਿਹੜਾ ਔਖਾ ਹੈ? ਖੇਡਣਾ ਔਖਾ ਵਾ। ਆਇਆ ਸੀ। ਰੈਫਰੀ ਕਰਨੀ ਸੌਖੀ ਆ ਕਿ ਔਖੀ?
ਮੈਂ ਕਹਿੰਦਾ ਸਵਾਦ ਹੀ ਵੱਖਰਾ।
ਪੂਰਾ ਵੱਖਰਾ ਵਾ।
ਮੈਂ ਕਹਿੰਦਾ ਨਿਆਰੀ ਆ।
ਬਸ ਠੀਕ ਆ। ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਖੇਡਣਾ ਹੀ ਸੌਖਾ।
ਖੇਡਣਾ ਹੀ ਸੌਖਾ ਵਾ। ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ?
ਰੈਫਰੀ ਕਰਨੀ ਸੌਖੀ।
ਰੈਫਰੀ ਕਰਨੀ ਸੌਖੀ ਆ। ਠੀਕ ਆ ਬਈ। ਕੀ ਲੱਗਦਾ ਵਾ, ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ?
ਯਾਰ, ਰੈਫਰੀ ਕਰਨੀ ਤਾਂ ਵਾਕਈ ਬਹੁਤ ਔਖੀ।
ਬਾਹਲੀ ਔਖੀ ਆ। ਨਹੀਂ, ਸੌਖਾ ਕੀ ਆ?
ਖੇਡਣਾ ਸੌਖਾ।
ਜੱਜਮੈਂਟ ਕਰਨੀ ਔਖੀ ਹੈ ਜੀ।
ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਰੈਫਰੀ ਕਰਨੀ ਔਖੀ ਆ ਬਾਈ, ਖੇਡਣਾ।
ਨਹੀਂ, ਖੇਡਣਾ ਸੌਖਾ ਵਾ ਕਹਿਣ ਦਾ ਮਤਲਬ। ਹਾਂ ਬਈ।
ਖੇਡਣਾ ਸੌਖਾ ਬਈ, ਰੈਫਰੀ ਕਰਨੀ ਔਖੀ ਆ।
ਬਸ ਠੀਕ। ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ? ਖੇਡਣਾ। ਖੇਡਣਾ ਸੌਖਾ ਵਾ। ਇੱਕ ਸਵਾਲ ਦਾ ਜਵਾਬ ਦੇ, ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ ਵਾ? ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ? ਰੈਫਰੀ ਕਰਨੀ ਸੌਖੀ ਆ। ਰੈਫਰੀ ਕਰਨੀ ਸੌਖੀ ਹੈ, ਖੇਡਣਾ ਸੌਖਾ?
ਖੇਡਣਾ ਸੌਖਾ ਬਾਈ।
ਖੇਡਣਾ ਸੌਖਾ, ਰੈਫਰੀ ਕਰਨੀ ਔਖੀ ਆ। ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ? ਖੇਡਣਾ ਸੌਖਾ ਵਾ। ਰੈਫਰੀ ਕਰਨੀ ਸੌਖੀ ਕਿ ਖੇਡਣਾ ਸੌਖਾ?
ਖੇਡਣਾ ਸੌਖਾ, ਰੈਫਰੀ ਕਰਨੀ ਔਖੀ।
ਸੌਖੀ ਆ ਕਿ ਖੇਡਣਾ ਸੌਖਾ?
ਬਈ ਖੇਡਣਾ ਸੌਖਾ, ਰੈਫਰੀ ਕਰਨੀ ਬਹੁਤ ਔਖੀ।
ਬਹੁਤ ਔਖੀ ਆ।
ਹਰੇਕ ਪਲੇਅਰ ਪਤਾ ਨਹੀਂ ਕਿੰਨੇ ਕਿੱਥੋਂ ਬੋਲਣਾ, ਕਿੰਨੇ ਕਿੱਥੋਂ ਬੋਲਣਾ। ਜੇ ਰੈਫਰੀ ਸਹੀ ਵੀ ਆ ਤਾਂ ਵੀ ਰੈਫਰੀ ਨੂੰ ਗਲਤ ਬੋਲ ਦੇਣਾ ਕਿ ਬਈ ਸਹੀ ਨਹੀਂ ਗਾ।
ਨਹੀਂ ਨਹੀਂ, ਸਹੀ, ਧੰਨਵਾਦ।
ਗਲਤ ਡਿਸੀਜਨ ਦੇ ਰਿਹਾ ਰੈਫਰੀ।
ਹਾਂ।
ਰੈਫਰੀ ਕਿਹੜਾ ਰੱਬ ਹੁੰਦਾ ਜੀ, ਡਿਸੀਜਨ ਗਲਤ ਹੋ ਹੀ ਜਾਂਦਾ।
ਨਾ, ਸਹੀ ਹੈ, ਸਹੀ ਹੈ ਵੀਰੇ, ਸਹੀ ਆ। ਗੁੱਡ ਯਾਰ। ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਬਾਈ, ਰੈਫਰੀ ਕਰਨੀ ਔਖੀ।
ਰੈਫਰੀ ਕਰਨੀ ਔਖੀ ਆ, ਮਤਲਬ ਖੇਡਣਾ ਸੌਖਾ ਵਾ। ਦੱਸ, ਖੇਡਣਾ ਸੌਖਾ ਕਿ ਰੈਫਰੀ ਕਰਨੀ ਸੌਖੀ ਆ?
ਖੇਡਣਾ ਸੌਖਾ।
ਖੇਡਣਾ ਸੌਖਾ ਵਾ। ਨਿੱਕਾ ਜਿਹਾ ਸਵਾਲ ਆ, ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ ਵਾ? ਹਾਂ ਬਾਈ। ਖੇਡਣਾ ਸੌਖਾ। ਹਾਂ ਵੀਰੇ।
ਬਈ ਰੈਫਰੀ ਕਰਨੀ ਔਖੀ ਆ, ਖੇਡਣਾ ਸੌਖਾ।
ਹਾਂ।
ਖੇਡਣਾ ਸੌਖਾ ਬਈ, ਰੈਫਰੀ ਕਰਨੀ ਔਖੀ।
ਬਈ ਰੈਫਰੀ ਕਰਨੀ ਔਖੀ ਹੈ, ਖੇਡਣਾ ਸੌਖਾ।
ਨਹੀਂ, ਆਵੇ ਦਿਲੋਂ ਦੱਸਣਾ, ਐਵੇਂ ਨਾ ਕਰੀ ਜਾਇਓ।
ਨਹੀਂ, ਫਿਰ ਖੇਡਣਾ ਸੌਖਾ।
ਖੇਡਣਾ ਸੌਖਾ। ਹਾਂ ਵੀਰੇ, ਦੋਨੇ ਹੀ ਦੱਸ ਦਿਓ। ਖੇਡਣਾ ਸੌਖਾ ਵਾ। ਹਾਂ ਵੀਰੇ, ਤੂੰ ਵੀ ਛੋਟੇ ਵੀਰ?
ਖੇਡਣਾ ਸੌਖਾ।
ਖੇਡਣਾ ਸੌਖਾ ਵਾ।
ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਖੇਡਣਾ ਸੌਖਾ ਬਾਈ, ਰੈਫਰੀ ਕਰਨੀ ਔਖੀ ਹੈ।
ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਖੇਡਣਾ ਸੌਖਾ ਬਾਈ।
ਖੇਡਣਾ ਸੌਖਾ ਵਾ। ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ?
ਖੇਡਣਾ ਸੌਖਾ।
ਰੈਫਰੀ
ਰੈਫਰੀ ਔਖਾ ਥੋੜਾ।
ਔਖਾ ਥੋੜਾ ਜਿਹਾ। ਆਵਾ ਦੱਸ ਮੈਨੂੰ ਵੀ ਖੇਡਣਾ ਸੌਖਾ ਕਿ ਰੈਫਰੀ ਕਰਨੀ ਸੌਖੀ ਆ? ਰੈਫਰੀ ਸੌਖੀ ਆ?
ਰੈਫਰੀ ਔਖੀ ਆ।
ਅੱਛਾ, ਰੈਫਰੀ ਔਖੀ ਆ। ਰੈਫਰੀ ਕਰਨੀ ਸੌਖੀ ਆ ਕਿ ਖੇਡਣਾ ਸੌਖਾ ਵਾ? ਰੈਫਰੀ ਕਰਨੀ ਸੌਖੀ ਹੈ? ਸਹੀ, ਖੇਡਣਾ ਸੌਖਾ।
ਸਹੀ ਬੰਦਾ ਬਾਈ।
ਜਿੰਨਾ ਵੀ ਘਿਓ ਖਾ ਸਕਦਾ ਹੈ ਰਹਿੰਦੀ ਦੁਨੀਆ ਦੇ ਤੱਕ, ਉਹ ਮੇਰੇ ਵੱਲੋਂ ਹੋਵੇਗਾ। ਇਹ ਗੱਲ ਓਏ ਬਣੀ ਨਹੀਂ, ਗੱਲ ਬਣੀ ਨਹੀਂ। ਇਹਨੂੰ ਰਵਿੰਦਰ ਸਿੰਘ ਬਰਾੜ ਕਹਿੰਦੀ ਹੈ ਦੁਨੀਆ ਤੇ ਬੱਗਾ ਬਰਾੜ ਕਹਿੰਦੀ ਹੈ ਮੇਰੇ ਮਿੱਤਰੋ।
ਜਿੱਤੂ ਕੌਣ?
ਪਰ ਜਿੰਨੀ ਕੁ ਹੋਈ।
ਕੌਣ ਜਿੱਤੂ?
ਜਿੱਤੂ ਦਾ ਬਾਈ ਜੀ ਜਿਹਦੇ ਦਮ ਹੈ।
ਨਹੀਂ ਨਹੀਂ, ਫੇਰ ਵੀ ਅੰਦਾਜ਼ਾ ਤੇਰਾ
ਅੰਦਾਜ਼ਾ ਹੁਣ ਨਾ ਬਾਈ ਜੀ, ਚਾਰੇ ਦੋਨੇ ਟੀਮਾਂ ਸਾਡੀਆਂ ਬਰਾਬਰ ਦੀਆਂ, ਕਿਉਂ ਉਹ ਵੀ ਭਰਾ ਸਾਡੇ ਤੇ ਆਹ ਸਾਡਾ ਪਿੰਡ ਆ।
ਸਹੀ ਕੀ ਕਹਿੰਦਾ ਬਾਈ, ਕੌਣ ਜਿੱਤੂ?
ਪਰ ਹੁਣ ਐਂ ਯਾਰ। ਹੁਣ ਬਾਈ ਜਿੱਤਣ ਦਾ ਤਾਂ ਕੋਈ
ਅੰਦਾਜ਼ਾ ਬਾਈ ਇੱਕ ਦੱਸ ਦੇ।
ਸਕਦੇ ਆ ਬਾਈ, ਪਿੰਡ ਵਾਲੇ ਆ ਯਾਰ।
ਪਿੰਡ ਵਾਲੇ, ਪਿੰਡ ਲਈ ਜ਼ਿਆਦਾ ਵੋਟ ਆ।
ਤਾਂ ਹੀ ਤਾਂ ਫਿਰ ਪਿੰਡ ਦੀ ਸਪੋਰਟ ਕਰਨੀ ਪੈਂਦੀ ਆ।
ਸਹੀ।
ਪਰ ਕਰਾਂਗੇ ਪੁੰਨੇ ਦੀ ਵੀ। ਬਹੁਤ ਵਧੀਆ।
ਤਾਂ ਇਹਦਾ ਪੁੱਛਣ ਦੀ ਲੋੜ ਹੀ ਨਹੀਂ ਕਿਉਂਕਿ ਸਾਈਕਲ ਇਹਦੇ ਘਰ ਨੂੰ ਚੱਲਿਆ ਅੱਜ। ਧੰਨਵਾਦ ਯਾਰਾ ਬੱਗੇ ਤੇਰਾ ਤੇ ਬਹੁਤ ਬਹੁਤ ਮੁਬਾਰਕਾਂ ਤੈਨੂੰ। ਤੇ ਇੱਕ ਮੇਰੇ ਮਿੱਤਰੋ ਜਿਹੜਾ ਆਪਾਂ ਹੋ ਜੂ ਜੀ, ਸਾਂਝਾ ਜਿਹਾ ਹੋ ਜਾਊਗਾ ਕੰਮ ਆਪਣਾ।
ਜਿੱਤ ਗਿਆ ਫਿਰ।
ਠੀਕ ਹੈ ਵੀਰੇ।
ਜਿੱਤ ਗਏ ਫਿਰ। ਹਾਂ ਸੱਤੀ, ਠੀਕ ਹੈ ਕੰਮ?
ਜਿੰਨੇ ਜਾਣੇ ਖੜੇ ਆ ਨਾ ਭਰਾ ਸਾਰਿਆਂ ਨੂੰ ਕੈਦ ਕਰ ਕੋਈ ਰਹਿ
ਆ ਲੈ ਫਿਰ। ਸਹੀ ਆ। ਉਹ ਕਿਵੇਂ ਲੱਗਾ ਤੁਹਾਡੇ ਪਿੰਡ ਵਾਲਾ ਮੇਲਾ, ਮੈਨੂੰ ਦੱਸ ਦੇ। ਨਹੀਂ ਯਾਰ, ਲੰਗਰ ਵਾਲਾ ਤਾਂ ਤੁਹਾਡਾ ਕੰਮ ਵਾਕਈ ਵਧੀਆ ਯਾਰ, ਦੋ ਬੰਦਿਆਂ ਨੇ ਬਹੁਤ ਡਿਊਟੀ ਯਾਰ ਨਿਭਾਈ ਲੰਗਰ
ਸਾਰੇ ਰੱਖਾਂਗੇ ਆਪਾਂ, ਵੰਡਣੇ ਕਾਹਨੂੰ ਆ, ਵੰਡ ਪਾਉਣੀ ਨਹੀਂ।
ਆ ਤੂੰ ਤਾਂ ਹੈਗਾ ਹੀ ਆ ਪੱਕਾ। ਯਾਰ ਪਿੰਡ ਦੇ ਗਰਾਊਂਡ ਵਿੱਚ ਆ ਕੇ ਸਾਨੂੰ ਪਤਾ ਲੱਗਿਆ ਕਿ ਇੱਥੇ ਲੋਕ ਕਿੰਨਾ ਪਿਆਰ ਕਰਦੇ ਆ ਫੁੱਟਬਾਲ ਨੂੰ। ਠੀਕ ਹੈ ਜੀ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲੈਣਾ। ਬਾਕੀ ਇਹਨਾਂ ਦੀ ਕਮੇਟੀ ਤੇ ਸਾਰੇ ਮੇਰੇ ਵੀਰ ਜੋ ਵੀ ਸਤਿਕਾਰਯੋਗ ਸਾਰੇ ਬਹੁਤ ਜ਼ਿਆਦੇ, ਇੱਕ ਇਹਨਾਂ ਦਾ ਬੋਲਣ ਦਾ ਤਰੀਕਾ ਮੇਰਾ ਵੀਰ ਮੈਨੂੰ ਬਹੁਤ ਪਸੰਦ ਆਇਆ। ਕੀ ਆ ਬਾਈ ਯਾਰ, ਨਾਲ ਬਾਈ ਵੀ ਲਾ, ਗੁੱਸੇ ਵਿੱਚ ਵੀ ਕੀ ਆ ਬਾਈ ਯਾਰ, ਇੱਕੋ ਤਰੀਕਾ ਹੀ ਆ ਨਾ, ਗੁੱਸੇ 'ਚ ਵੀ ਕੀ ਆ ਬਾਈ ਯਾਰ ਤੇ ਪਿਆਰ 'ਚ ਵੀ ਕੀ ਆ ਬਾਈ ਯਾਰ।
ਬੜਾ ਵਧੀਆ ਲੱਗਾ ਮਤਲਬ ਮੈਨੂੰ ਤਰੀਕਾ ਐ। ਇੱਕ ਹੋਰ ਗੱਲ, ਇੱਕ ਸੀਨੀਅਰਸ ਦੀ ਬਹੁਤ ਇੱਜ਼ਤ ਕਰਦੇ ਆ ਜੋ ਵੀ ਟੀਮ 'ਚ ਖੇਡਦੇ ਆ। ਇੱਕ ਜਿੰਨੇ ਵੀ ਮਤਲਬ ਮੈਂ ਟੀਮਾਂ ਦੇਖੀਆਂ, ਸਾਰੀਆਂ ਸੀਨੀਅਰਸ ਦੇ ਨਾਲ, ਸਾਰੀਆਂ ਸੀਨੀਅਰ ਕਮ ਸੇ ਕਮ ਚਾਰ ਚਾਰ ਪੰਜ ਪੰਜ ਬੰਦੇ 45 45 ਪਲੱਸ ਜਾਂ 40 40 ਪਲੱਸ ਤਾਂ ਪੱਕਾ ਹੀ ਸੀ ਨਾ, 100% ਖੇਡਦੇ ਹੀ ਖੇਡਦੇ ਨੇ ਹਰ ਹਾਲਤ ਦੇ ਵਿੱਚ ਜੀ। ਇੰਟਰਸਟਿੰਗ ਵੀਡੀਓਜ਼ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ, Paatar Travel।